ਹਾਂਜੀ, ਮੈਂ ਅੱਜ ਬਣਾਈ ਹੈ ਚਾਵਲਾਂ ਦੀ ਤੇ ਪੋਹੇ ਦੀ ਰੈਸਪੀ। ਦੇਖੋ ਜੀ, ਕਿੰਨੀ ਯੂਨੀਕ ਬਣੀ ਹੈ, ਕਿੰਨੀ ਟੇਸਟੀ ਤੇ ਕਿੰਨੇ ਹੈਲਦੀ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਵਧੀਆ ਬਣਦੇ ਨੇ। ਔਰ ਤੁਸੀਂ ਇੱਕ ਵਾਰੀ ਬਣਾਓਗੇ ਤੇ ਬੱਚੇ ਵੀ ਬਾਰ-ਬਾਰ ਡਿਮਾਂਡ ਕਰਨਗੇ, ਘਰ ਦੇ ਵੀ ਬਾਰ-ਬਾਰ ਡਿਮਾਂਡ ਕਰਨਗੇ। ਬਹੁਤ ਹੀ ਟੇਸਟੀ ਬਣਦੇ ਨੇ। ਇਹਦੇ ਵਿੱਚ ਤੁਸੀਂ ਐਂਡ ਦੇ ਉੱਤੇ ਆ ਕੇ ਗਿਰੀਆਂ ਵੀ ਪਾ ਸਕਦੇ ਹੋ, ਜਿੰਨੀਆਂ ਮਰਜ਼ੀ, ਬੱਚੇ ਜਿੰਨਾ ਖਾਂਦੇ ਨੇ। ਔਰ ਜਿਹੜਾ ਕੱਚਾ ਨਾਰੀਅਲ ਹੁੰਦਾ, ਉਹਨੂੰ ਵੀ ਕੱਦੂਕਸ ਕਰਕੇ ਪਾ ਸਕਦੇ ਹੋ, ਡਰਾਈ ਫਰੂਟ ਵੀ ਪਾ ਸਕਦੇ ਹੋ। ਠੀਕ ਹੈ ਜੀ, ਤੁਸੀਂ ਇਸ ਰੈਸਪੀ ਨੂੰ ਜ਼ਰਾ ਧਿਆਨ ਨਾਲ ਦੇਖੋ ਔਰ ਜਿਸ ਤਰ੍ਹਾਂ ਮੈਂ ਬਣਾਇਆ, ਸੇਮ ਉਸ ਤਰ੍ਹਾਂ ਹੀ ਬਣਾਉਣਾ, ਬਹੁਤ ਹੀ ਵਧੀਆ ਬਣਦੀ ਹੈ। ਔਰ ਚਾਵਲ ਕਾਫੀ ਸਾਰੇ ਬਚੇ ਹੋਏ ਸੀ ਰਾਤ ਦੇ, ਤੇ ਮੈਂ ਇਹਨੂੰ ਰੈਸਪੀ ਨੂੰ ਪੋਹੇ ਦੇ ਨਾਲ ਬਣਾ ਕੇ ਤੇ ਬਹੁਤ ਹੀ ਯੂਨੀਕ ਜਿਹੀ ਤੇ ਬਹੁਤ ਹੀ ਵਧੀਆ ਰੈਸਪੀ ਬਣੀ ਹੈ, ਹੈਲਦੀ ਵੀ ਹੈ, ਬੱਚੇ ਬੜੇ ਪਸੰਦ ਕਰਨਗੇ। ਹੁਣ ਤੁਸੀਂ ਮੇਰੇ ਧਿਆਨ ਨਾਲ ਰੈਸਪੀ ਨੂੰ ਦੇਖੋ ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ? ਓਕੇ ਜੀ, ਹੁਣ ਤੁਸੀਂ ਰੈਸਪੀ ਨੂੰ ਦੇਖੋ। ਹਾਂਜੀ, ਜੋ ਅੱਜ ਮੈਂ ਰੈਸਪੀ ਬਣਾ ਰਹੀ ਹਾਂ, ਸ਼ਾਇਦ ਹੀ ਤੁਸੀਂ ਬਣਾਈ ਹੋਏਗੀ। ਇਹ ਦੇਖੋ ਜੀ, ਪੋਹਾ। ਪੋਹਾ ਤਾਂ ਤੁਸੀਂ ਬਹੁਤ ਵਾਰੀ ਖਾਧਾ ਹੋਏਗਾ, ਬਟ ਅੱਜ ਜਿਹੜੀ ਮੈਂ ਪੋਹੇ ਦੀ ਰੈਸਪੀ ਬਣਾ ਰਹੀ ਹਾਂ, ਪੋਹੇ ਤੇ ਚਾਵਲ ਦੀ। ਇਹ ਦੇਖੋ ਜੀ, ਰਾਤੀ ਸਾਡੇ ਚਾਵਲ ਕਾਫੀ ਬਚ ਗਏ ਸੀ, ਪਰ ਪੋਹੇ ਤੇ ਚਾਵਲ ਦੀ ਮੈਂ ਇੰਨੀ ਕੁ ਯੂਨੀਕ ਰੈਸਪੀ ਬਣਾ ਰਹੀ ਹਾਂ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਪਹਿਲੇ ਅਸੀਂ ਕਦੀ ਕਿਉਂ ਨਹੀਂ ਬਣਾਈ। ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ। ਇਹ ਜਿਹੜਾ ਪੋਹਾ ਹੈ, ਮੈਂ ਇਹਨੂੰ ਧੋ ਕੇ ਦੇਖੋ ਸੁਕਾ ਲਿਆ, ਬਿਲਕੁਲ ਸੁੱਕ ਗਿਆ, ਬਿਲਕੁਲ ਚਾਵਲਾਂ ਵਾਂਗੂ ਹੀ ਹੋ ਗਿਆ ਦੇਖੋ। ਤੇ ਇਹਦੇ ਵਿੱਚ ਅਸੀਂ ਹੁਣ ਕੀ ਮਟੀਰੀਅਲ ਪਾਉਣਾ ਹੈ? ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਗਾਜਰ। ਅਗਰ ਤੁਹਾਡੇ ਕੋਲ ਹੋਰ ਚੀਜ਼ਾਂ ਨੇ, ਪਨੀਰ, ਬੀਨਸ ਜਾਂ ਮਟਰ, ਹੋਰ ਵੀ ਚੀਜ਼ਾਂ ਨੇ ਜਿਹੜੀਆਂ ਕਿ ਇਹਦੇ ਵਿੱਚ, ਮਤਲਬ ਕਿ ਪਹਿਲੇ ਫਿਰ ਤੁਹਾਨੂੰ ਗਾਲਣੀਆਂ ਪੈਣਗੀਆਂ ਜੇ ਮਟਰ ਵਗੈਰਾ ਤੁਸੀਂ ਲਏ। ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਕੱਚੀਆਂ ਕੱਚੀਆਂ ਰਹਿਣ ਦੇਣੀਆਂ ਨੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਰੈਸਪੀ ਬਣੇਗੀ। ਤੁਸੀਂ ਇੱਕ ਵਾਰੀ ਬਣਾਓਗੇ ਤੇ ਕਹੋਗੇ ਕਮਾਲ ਦੀ ਚੀਜ਼ ਬਣੀ ਹੋਈ ਹੈ। ਹੁਣ ਅਸੀਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ? ਅਸੀਂ ਤੜਕਾ ਲਗਾਵਾਂਗੇ, ਠੀਕ ਹੈ ਜੀ। ਮੈਂ ਕੜਾਹੀ ਦੇਖੋ ਉੱਪਰ ਰੱਖ ਦਿੱਤੀ ਹੈ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਕੜਛੀ ਤੇਲ। ਸਭ ਤੋਂ ਪਹਿਲੇ ਅਸੀਂ ਤੇਲ ਪਾਵਾਂਗੇ, ਤੇਲ ਨੂੰ ਅੱਛੀ ਤਰ੍ਹਾਂ ਗਰਮ ਕਰਾਂਗੇ। ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲੇ ਅਸੀਂ ਕੜ੍ਹੀ ਪੱਤਾ ਤੇ ਜੀਰਾ। ਚਾਵਲਾਂ ਦੇ ਵਿੱਚ ਤੇ ਜੀਰਾ ਤੁਹਾਨੂੰ ਪਤਾ ਕਿ ਬਹੁਤ ਹੀ ਮਜ਼ੇ ਵਾਲਾ ਬਣਦਾ ਹੈ, ਬਹੁਤ ਹੀ ਟੇਸਟੀ ਬਣਦੇ ਨੇ ਔਰ ਚਾਵਲਾਂ ਦੇ ਨਾਲ ਜੀਰੇ ਦਾ ਵੈਸੇ ਵੀ ਬਹੁਤ ਵਧੀਆ ਮੇਲ ਹੈ। ਹੁਣ ਥੋੜ੍ਹਾ ਜਿਹਾ ਗਰਮ ਹੋ ਜਾਵੇ ਤੇਲ ਤੇ ਉਸ ਤੋਂ ਬਾਅਦ ਅਸੀਂ ਘੱਟ ਤੋਂ ਘੱਟ ਇੱਕ ਕੜਛੀ ਤੇਲ ਦੀ ਜ਼ਰੂਰ ਪਾਣੀ ਹੈ, ਇਸ ਤੋਂ ਘੱਟ ਨਾ ਪਾਣਾ, ਕਿਉਂਕਿ ਜਿਹੜੇ ਚਾਵਲ ਨੇ ਤੇ ਸਾਡੇ ਕੋਲ ਪੋਹਾ ਹੈ, ਇਹਦੇ ਵਿੱਚ ਪਤਾ ਵੀ ਨਹੀਂ ਚੱਲਣਾ ਕਿ ਤੁਹਾਡਾ ਤੇਲ ਕਿੱਥੇ ਗਿਆ, ਠੀਕ ਹੈ ਜੀ। ਔਰ ਟੇਸਟੀ ਵੀ ਇਹਦੇ ਨਾਲ ਹੀ ਜ਼ਿਆਦਾ ਬਣਦੇ ਨੇ। ਹੁਣ ਅਸੀਂ ਤੇਲ ਗਰਮ ਹੋਣ ਦਾ ਇੰਤਜ਼ਾਰ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਜੀਰਾ ਇੱਕ ਛੋਟਾ ਚਮਚ।
ਤੇ ਨਾਲ ਹੀ ਅਸੀਂ ਪਾ ਦਾਂਗੇ ਕੜ੍ਹੀ ਪੱਤਾ। ਠੀਕ ਹੈ ਜੀ, ਕੜ੍ਹੀ ਪੱਤੇ ਦਾ ਟੇਸਟ ਤੇ ਵੈਸੇ ਵੀ ਪੋਹੇ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ। ਤੇ ਨਾਲ ਹੀ ਅਸੀਂ ਪਾ ਦਾਂਗੇ ਹੁਣ ਕੜ੍ਹੀ ਪੱਤੇ ਤੋਂ ਬਾਅਦ ਪਿਆਜ਼, ਜਿਹੜੇ ਅਸੀਂ ਲੰਬੇ ਲੰਬੇ ਕੱਟੇ ਹੋਏ ਨੇ। ਸਾਰੀਆਂ ਸਬਜ਼ੀਆਂ ਮੈਂ ਤਕਰੀਬਨ ਲੰਬੀਆਂ ਹੀ ਕੱਟੀਆਂ ਨੇ, ਕਿਉਂਕਿ ਜਦੋਂ ਇਹ ਵਿੱਚ ਪੋਹੇ ਦੇ ਵਿੱਚ ਤੇ ਚਾਵਲਾਂ 'ਚ ਨਜ਼ਰ ਆਉਣਗੇ ਨਾ, ਤੇ ਬਹੁਤ ਹੀ ਵਧੀਆ ਲੱਗਣਗੇ, ਬਹੁਤ ਟੇਸਟੀ ਤੇ ਬਹੁਤ ਹੀ ਹੈਲਦੀ ਔਰ ਬਹੁਤ ਹੀ ਯੂਨੀਕ ਔਰ ਬਿਊਟੀਫੁਲ ਲੱਗੇਗੇ, ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਹੁਣ ਅਸੀਂ ਇਹਨੂੰ ਮਿਕਸ ਕਰ ਲਈਏ। ਪੌਣੀ ਮੈਂ ਇੱਕ ਨਿਕਾਲ ਲਵਾਂ। ਅਸੀਂ ਕਰੰਚੀ ਕਰੰਚੀ ਸਬਜ਼ੀਆਂ ਰੱਖਣੀਆਂ ਨੇ, ਅਸੀਂ ਗਾਲਣੀਆਂ ਨਹੀਂ। ਬਸ 1 ਸੈਕਿੰਡ ਜਾਂ ਅੱਧਾ ਸੈਕਿੰਡ ਹੀ ਅਸੀਂ ਇਹਨੂੰ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ, ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਟਮਾਟਰ, ਜਿਹੜੇ ਕਿ ਅਸੀਂ ਉਹ ਵੀ ਲੰਬੇ ਲੰਬੇ ਕੱਟੇ ਹੋਏ ਨੇ। ਮੈਂ ਇੱਕ ਟਮਾਟਰ ਪਾਇਆ, ਤੁਸੀਂ ਜ਼ਿਆਦਾ ਪਾਣਾ ਤੇ ਪਾ ਸਕਦੇ ਹੋ, ਕਿਉਂਕਿ ਮੈਂ ਅਜੇ ਟਮਾਟਰ ਸੌਸ ਵੀ ਪਾਣੀ ਹੈ, ਇਸ ਵਾਸਤੇ ਇੱਕੋ ਹੀ ਟਮਾਟਰ ਮੈਂ ਇੱਕ ਵੱਡਾ ਸਾਰਾ ਪਾਤਾ ਸੀ। ਨਾਲ ਹੀ ਅਸੀਂ ਹਰੀ ਮਿਰਚ ਪਾ ਦਾਂਗੇ, ਜਿਹੜੀ ਅਸੀਂ ਕੱਟ ਕੇ ਰੱਖੀ ਹੋਈ ਹੈ। ਬਸ ਜਰਾ ਜਰਾ ਹਿਲਾਉਣਾ, ਜ਼ਿਆਦਾ ਨਹੀਂ ਇਹਨੂੰ ਭੁੰਨਣਾ ਅਸੀਂ। ਕੱਚੀਆਂ ਕੱਚੀਆਂ ਸਬਜ਼ੀਆਂ ਰੱਖਣੀਆਂ, ਕਰੰਚੀ ਕਰੰਚੀ, ਤਾਂ ਕਿ ਸਬਜ਼ੀਆਂ ਦਾ ਸਵਾਦ ਆਵੇ। ਇਹ ਦੇਖੋ ਜੀ, ਮੈਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਸੀ ਗਾਜਰਾਂ ਛੋਟੀਆਂ ਛੋਟੀਆਂ ਕੱਟੀਆਂ ਨੇ, ਥੋੜ੍ਹੀਆਂ ਲੰਬੀਆਂ, ਔਰ ਸ਼ਿਮਲਾ ਮਿਰਚ ਵੀ ਲੰਬੀ ਕੱਟੀ ਹੈ, ਤੇ ਮੈਂ ਸਾਰੀਆਂ ਸਬਜ਼ੀਆਂ ਇਹਦੇ 'ਚ ਪਾ ਦਾਂਗੀ। ਇੰਨੀ ਕੁ ਟੇਸਟੀ ਇਹ ਸਬਜ਼ੀ ਬਣਦੀ ਹੈ, ਸੌਰੀ, ਚਾਵਲ ਬਣਦੇ ਨੇ ਪੋਹੇ ਵਾਲੇ, ਬਹੁਤ ਹੀ ਟੇਸਟੀ। ਤੁਸੀਂ ਕਹੋਗੇ ਕਿ ਅਸੀਂ ਰੋਜ਼ ਹੀ ਬਚਾਇਆ ਕਰੀਏ ਤੇ ਰੋਜ਼ ਹੀ ਬਣਾਇਆ ਕਰੀਏ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ ਇਹਨੂੰ। ਜੇ ਤੁਹਾਡੇ ਚਾਵਲ ਨਹੀਂ ਵੀ ਬਚਦੇ ਤੇ ਤੁਸੀਂ ਜ਼ਿਆਦਾ ਬਣਾ ਲਿਆ ਕਰੋ ਤੇ ਤੁਹਾਡੇ ਬਚ ਜਾਣ ਤੇ ਤੁਸੀਂ ਸਵੇਰੇ ਬ੍ਰੇਕਫਾਸਟ ਕਰ ਸਕਦੇ ਹੋ। ਪਰ ਮੈਂ ਇਹ ਲੰਚ ਵਿੱਚ ਬਣਾ ਰਹੀ ਹਾਂ ਅੱਜ, ਤੇ ਅਸੀਂ ਅੱਜ ਲੰਚ ਵਿੱਚ ਖਾਵਾਂਗੇ। ਹੁਣ ਅਸੀਂ ਪਾਵਾਂਗੇ ਇਸ ਤੋਂ ਪਹਿਲੇ, ਸਭ ਤੋਂ ਪਹਿਲੇ ਸੌਸ ਪਾਵਾਂਗੇ, ਠੀਕ ਹੈ ਜੀ। ਔਰ ਇਹ ਬਣ ਵੀ 5 ਮਿੰਟ 'ਚ ਜਾਂਦੇ, ਜ਼ਿਆਦਾ ਟਾਈਮ ਨਹੀਂ ਲੱਗਣਾ। ਬਸ ਸਬਜ਼ੀਆਂ ਤੁਹਾਨੂੰ ਕੱਟਣ ਤੇ ਟਾਈਮ ਲੱਗਣਾ, ਬਾਕੀ ਟਾਈਮ ਨਹੀਂ ਲੱਗਣਾ। ਇਹਦੇ 'ਚ ਘੱਟ ਤੋਂ ਘੱਟ ਅਸੀਂ 1.5 ਚਮਚ ਸੌਸ ਪਾਵਾਂਗੇ, ਕਿਉਂਕਿ ਸੌਸ ਦਾ ਟੇਸਟ ਬਹੁਤ ਵਧੀਆ ਆਉਣਾ ਇਹਦੇ 'ਚ। ਸੌਸ ਪਾ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ। ਸੌਸ ਮੈਨੂੰ ਲੱਗਦਾ ਥੋੜ੍ਹੀ ਜਿਹੀ ਹੋਰ ਪਏਗੀ, ਕਿਉਂਕਿ ਸੌਸ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਨੇ।
ਹੁਣ ਅਸੀਂ ਪਾਵਾਂਗੇ ਨਮਕ, ਮਿਰਚ ਮਸਾਲਾ, ਠੀਕ ਹੈ ਜੀ। ਹਾਂਜੀ, ਅਸੀਂ ਸਭ ਤੋਂ ਪਹਿਲੇ ਪਾਵਾਂਗੇ ਨਮਕ। ਦੇਖੋ, ਹੁਣ ਸਾਡੇ ਕੋਲ ਜਿਹੜਾ ਚਾਵਲ ਨੇ ਉਹ ਵੀ ਫਿੱਕੇ ਨੇ ਔਰ ਪੋਹਾ ਵੀ ਫਿੱਕਾ ਹੈ, ਠੀਕ ਹੈ ਜੀ। ਇਹਦਾ ਅਸੀਂ ਦੋਨਾਂ ਨੂੰ ਸਾਹਮਣੇ ਰੱਖਦੇ ਹੋਏ ਅਸੀਂ ਨਮਕ ਪਾਵਾਂਗੇ, ਕਿਉਂਕਿ ਸਾਡੀ ਸਬਜ਼ੀਆਂ ਦੇ ਵਿੱਚ ਵੀ ਨਮਕ ਨਹੀਂ, ਤੇ ਅਸੀਂ ਨਮਕ ਉਸ ਹਿਸਾਬ ਨਾਲ ਪਾਵਾਂਗੇ। ਪਹਿਲੇ ਇੱਕ ਚਮਚ ਪਾ ਦੇਣੀ ਹੈ ਮੈਂ, ਤੇ ਥੋੜ੍ਹਾ ਜਿਹਾ ਹੋਰ ਪਾਵਾਂਗੇ ਨਮਕ, ਕਿਉਂਕਿ ਫਿੱਕਾ ਨਾ ਹੋ ਜਾਏ। ਫਿੱਕਾ ਵੀ ਨਹੀਂ ਸਵਾਦ ਲੱਗਣਾ ਤੇ ਜ਼ਿਆਦਾ ਤੇਜ਼ ਹੋ ਗਿਆ ਤਾਂ ਵੀ ਟੇਸਟੀ ਨਹੀਂ ਲੱਗਣਾ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਸੁੱਕਾ ਧਨੀਆ ਪਾਵਾਂਗੇ ਔਰ ਨਾਲ ਹੀ ਗਰਮ ਮਸਾਲਾ, ਠੀਕ ਹੈ ਜੀ। ਤੁਸੀਂ ਚਾਟ ਮਸਾਲਾ ਪਾਣਾ ਤੇ ਪਾ ਸਕਦੇ ਹੋ। ਮੈਂ ਵੈਸੇ ਦੇਖੋ, ਅਸੀਂ ਉਹ ਵੀ ਪਾ ਲਏ ਨੇ, ਟਮਾਟਰ ਵੀ ਤੇ ਸੌਸ ਵੀ ਪਾ ਲਈ। ਹੁਣ ਵੈਸੇ ਚਾਟ ਮਸਾਲੇ ਦੀ ਲੋੜ ਨਹੀਂ ਹੈਗੀ, ਬਟ ਫਿਰ ਵੀ ਤੁਸੀਂ ਪਾਣਾ ਚਾਹੁੰਦੇ ਹੋ ਟੇਸਟ ਵਾਸਤੇ ਤੇ ਪਾ ਸਕਦੇ ਹੋ। ਹੁਣ ਅਸੀਂ ਸਭ ਤੋਂ ਪਹਿਲੇ ਪੋਹਾ ਪਾਵਾਂਗੇ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪੋਹਾ ਪਾਵਾਂਗੇ। ਪੋਹੇ ਨੂੰ ਅਸੀਂ ਪਹਿਲੇ ਮਿਕਸ ਕਰਾਂਗੇ ਵੈਜੀਟੇਬਲ ਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ ਅਸੀਂ। ਅੱਗੇ ਕਰੋ ਬੱਚੇ, ਕੈਮਰਾ ਨੂੰ ਅੱਗੇ ਕਰੋ। ਇਹ ਦੇਖੋ ਜੀ, ਸਾਡਾ ਅੱਛੀ ਤਰ੍ਹਾਂ ਮਿਕਸ ਹੋ ਗਿਆ ਹੈ। ਤੇ ਹੁਣ ਅਸੀਂ ਪਾ ਦਾਂਗੇ ਚਾਵਲ। ਥੋੜ੍ਹੇ ਥੋੜ੍ਹੇ ਕਰਕੇ ਚਾਵਲ ਪਾਣੇ ਨੇ, ਇੱਕੋ ਵਾਰੀ ਨਹੀਂ ਪਾਣੇ। ਅੱਧੇ ਪਹਿਲੇ ਪਾ ਕੇ ਮਿਕਸ ਕਰਾਂਗੇ। ਇਹ ਦੇਖੋ ਜੀ, ਕਲਰ ਕਿੰਨਾ ਵਧੀਆ ਆ ਗਿਆ। ਹੁਣ ਅਸੀਂ ਜਿਹੜੇ ਸਾਡੇ ਚਾਵਲ ਰਹਿ ਗਏ ਨੇ, ਅਸੀਂ ਉਹ ਵੀ ਮਿਕਸ ਕਰ ਦਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਇੱਥੇ ਨਮਕ ਚੈੱਕ ਕਰ ਸਕਦੇ ਹਾਂ, ਕਿਉਂਕਿ ਸਾਨੂੰ ਦੋਵੇਂ ਚੀਜ਼ਾਂ, ਸਬਜ਼ੀਆਂ ਵੀ ਫਿੱਕੀਆਂ ਸੀ, ਚਾਵਲ ਵੀ ਫਿੱਕੇ ਸੀਗੇ, ਤੇ ਨਮਕ ਅਸੀਂ, ਜੇ ਅਗਰ ਸਾਨੂੰ ਲੱਗਦਾ ਹੈ ਕਿ ਸਾਡਾ ਘੱਟ ਜਾਂ ਵੱਧ ਹੋਏਗਾ, ਤੇ ਅਸੀਂ ਇੱਥੇ ਨਾਰਮਲ ਕਰ ਸਕਦੇ ਹਾਂ। ਵੱਧ ਤੇ ਨਹੀਂ ਕੁਝ ਵੀ ਹੋ ਸਕਦਾ, ਅਗਰ ਘੱਟ ਹੈ ਤੇ ਅਸੀਂ ਕਰ ਸਕਦੇ ਹਾਂ ਇਹਨੂੰ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪੋਹਾ ਤੇ ਚਾਵਲ ਕਿੰਨੇ ਵਧੀਆ ਬਣ ਗਏ ਨੇ, ਖਿੜੇ ਖਿੜੇ ਚਾਵਲ ਨੇ। ਇਹ ਦੇਖੋ ਜੀ, ਅਜੇ ਅਸੀਂ ਇਹਨੂੰ 1-2 ਮਿੰਟ ਵਾਸਤੇ ਭੁੰਨਾਂਗੇ ਅੱਛੀ ਤਰ੍ਹਾਂ। ਅਜੇ ਇੱਕ ਦੋ ਚੀਜ਼ਾਂ ਹੋਰ ਇਹਦੇ 'ਚ ਵੀ ਪੈਣੀਆਂ ਨੇ। ਪਹਿਲੇ ਅਸੀਂ ਇਹਨੂੰ ਭੁੰਨਾਂਗੇ ਇੱਕ ਅੱਧਾ ਮਿੰਟ, ਠੀਕ ਹੈ ਜੀ। ਹਲਕੇ ਸੇਕ ਤੇ, ਬਿਲਕੁਲ ਸਿਮ ਤੇ ਰੱਖਣਾ ਸੇਕ ਨੂੰ। ਅਗਰ ਅਸੀਂ ਤੇਜ਼ ਰੱਖਾਂਗੇ ਤੇ ਸਾਡੇ ਜਿਹੜੇ ਚਾਵਲ ਨੇ ਉਹ ਸੜ ਜਾਣਗੇ ਤੇ ਸਾਰਾ ਜਿਹੜਾ ਸਵਾਦ ਹੈ ਖਰਾਬ ਹੋ ਜਾਏਗਾ, ਠੀਕ ਹੈ ਜੀ। ਉੱਪਰ ਅਸੀਂ ਇਹਨੂੰ ਕਵਰ ਕਰ ਦਾਂਗੇ 1 ਮਿੰਟ ਵਾਸਤੇ ਸਿਰਫ, ਜ਼ਿਆਦਾ ਟਾਈਮ ਨਹੀਂ ਲਗਾਉਣਾ।
1 ਮਿੰਟ ਵਾਸਤੇ ਇਹਨੂੰ ਕਵਰ ਕਰ ਦਾਂਗੇ, ਠੀਕ ਹੈ ਜੀ। ਹਾਂਜੀ, 1 ਮਿੰਟ ਪੂਰਾ ਹੋ ਗਿਆ ਹੈ ਤੇ ਹੁਣ ਅਸੀਂ ਚਾਵਲਾਂ ਨੂੰ ਖੋਲਾਂਗੇ ਔਰ ਅਸੀਂ ਇਹਨੂੰ ਫਿਰ ਮਿਕਸ ਕਰਾਂਗੇ ਇੱਕ ਵਾਰੀ, ਤਾਂ ਕਿ ਜਿਹੜੇ ਮਸਾਲੇ ਨੇ ਔਰ ਜਿਹੜੀਆਂ ਸਬਜ਼ੀਆਂ ਨੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਚਾਵਲ ਦੀ ਰੈਸਪੀ ਕਿੰਨੀ ਵਧੀਆ ਬਣੀ ਹੈ, ਪੋਹੇ ਤੇ ਚਾਵਲ ਦੀ ਰੈਸਪੀ। ਇਹ ਦੇਖੋ ਜੀ, ਹੁਣ ਅਸੀਂ ਪਾ ਦਾਂਗੇ ਉੱਪਰ ਹਰਾ ਧਨੀਆ। ਹਰਾ ਧਨੀਆ ਉੱਪਰ ਪਾ ਦਾਂਗੇ ਅੱਛੀ ਤਰ੍ਹਾਂ ਔਰ ਇਹਨੂੰ ਫਿਰ ਮਿਕਸ ਕਰ ਦੇਵਾਂਗੇ। ਤੋ ਹੁਣ ਅਸੀਂ ਪਲੇਟਿੰਗ ਕਰਕੇ ਤੁਹਾਨੂੰ ਦਿਖਾਨੀ ਹਾਂ ਮੈਂ ਕਿ ਕਿੰਨੀ ਵਧੀਆ ਬਣੀ ਹੈ ਰੈਸਪੀ ਇਹ। ਬਸ ਹੁਣ ਇਸ ਤੋਂ ਬਾਅਦ ਅਸੀਂ ਗੈਸ ਤੋਂ ਉਤਾਰ ਦੇਣੇ ਨੇ, ਕਿਉਂਕਿ ਜਦੋਂ ਅਸੀਂ ਜ਼ਿਆਦਾ ਦੇਰ ਰੱਖਾਂਗੇ ਤੇ ਇਹ ਸੜਨੇ ਸ਼ੁਰੂ ਹੋ ਜਾਣਗੇ। ਇਹਦੇ 'ਚ ਅਸੀਂ ਪਾਣੀ ਨਹੀਂ ਯੂਜ਼ ਕਰਨਾ, ਬਿਲਕੁਲ ਵੀ ਪਾਣੀ ਨਹੀਂ ਯੂਜ਼ ਕਰਨਾ। ਜਿਹੜਾ ਅਸੀਂ ਤੇਲ ਦੇ ਨਾਲ ਹੀ ਫਰਾਈ ਕੀਤਾ ਥੋੜ੍ਹਾ ਜਿਹਾ, ਅਸੀਂ ਉਹ ਹੀ ਕੀਤਾ, ਠੀਕ ਹੈ ਜੀ। ਇਹ ਦੇਖੋ ਜੀ, ਤੁਸੀਂ ਚਾਵਲ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ ਔਰ ਕਿੰਨੇ ਮਸਤ ਬਣੇ ਨੇ। ਦੇਖ ਕੇ ਦਿਲ ਕਰਦਾ ਪਿਆ ਕਿ ਇਹਦੇ ਤੇ ਨਾ ਕੁਛ ਸਬਜ਼ੀ ਦੀ ਜ਼ਰੂਰਤ ਪੈਂਦੀ ਹੈ, ਨਾ ਦਹੀਂ ਦੀ, ਨਾ ਕਿਸੇ ਮਲਾਈ ਦੀ। ਇਹ ਵੈਸੇ ਹੀ ਬਹੁਤ ਹੀ ਟੇਸਟੀ ਤੇ ਹੈਲਦੀ ਬਹੁਤ ਹੀ ਬਣਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਇਸ ਨੂੰ। ਤੇ ਪੋਹਾ ਅਗਰ ਨਹੀਂ ਹੈ ਤੇ ਲੈ ਕੇ ਆਓ ਬਾਜ਼ਾਰੋਂ ਤੇ ਜਲਦੀ ਜਲਦੀ ਇਹ ਰੈਸਪੀ ਨੂੰ ਬਣਾਓ। ਚਾਵਲ ਤਾਂ ਤਕਰੀਬਨ ਬਚ ਹੀ ਜਾਂਦੇ ਨੇ, ਘਰ 'ਚ ਕੋਈ ਗੈਸਟ ਆ ਜਾਵੇ ਤਾਂ ਵੀ ਸਾਡੇ ਕੋਲ ਜ਼ਿਆਦਾ ਬਣ ਜਾਂਦੇ ਨੇ। ਕਈ ਵਾਰੀ ਵੈਸੇ ਹੀ ਅਸੀਂ ਦਿਲ ਕਰਦਾ ਤੇ ਅਸੀਂ ਜ਼ਿਆਦਾ ਬਣਾ ਕੇ ਰੱਖ ਲੈਂਦੇ ਹਾਂ ਤੇ ਅਸੀਂ ਅਗਲੇ ਦਿਨ ਇਹਨੂੰ ਰੈਸਪੀ ਨੂੰ ਯੂਜ਼ ਕਰ ਸਕਦੇ ਹਾਂ। ਫਰਿੱਜ 'ਚ ਰੱਖ ਦਿਓ, ਅਗਲੇ ਦਿਨ ਤੁਸੀਂ ਨਾਸ਼ਤੇ 'ਚ ਬਣਾ ਲਓ ਅਗਰ ਰਾਤ ਨੂੰ ਬਣਾਏ ਨੇ। ਤੇ ਇਹ ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਵਿੱਚ ਪਾ ਸਕਦੇ ਹੋ। ਇਹਦੇ 'ਚ ਪਨੀਰ ਵੀ ਪਾ ਸਕਦੇ ਹੋ, ਬੀਨਸ ਪਾ ਸਕਦੇ ਹੋ, ਜਿਹੜੀਆਂ ਸਬਜ਼ੀਆਂ ਕੱਚੀਆਂ ਖਾਧੀਆਂ ਜਾਣ। ਜਿਹੜੀਆਂ ਪਕਾ ਕੇ ਖਾਣੀਆਂ ਨੇ, ਉਹਦਾ ਨਹੀਂ ਜ਼ਰੂਰਤ ਹੈਗੀ, ਜਿਹੜੀਆਂ ਕੱਚੀਆਂ ਖਾਧੀਆਂ ਜਾਣ, ਉਹ ਤੁਸੀਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹੋ। ਠੀਕ ਹੈ ਜੀ, ਸਬਜ਼ੀਆਂ ਅੱਜ ਕੱਲ੍ਹ ਸਰਦੀ ਤੇ ਬਹੁਤ ਆ ਜਾਣੀਆਂ ਨੇ। ਅੱਜ ਕੱਲ੍ਹ ਵੀ ਹਰ ਚੀਜ਼ ਮਾਰਕੀਟ ਵਿੱਚ ਮਿਲ ਜਾਂਦੀ ਹੈ, ਗੋਭੀ ਵੀ ਮਿਲ ਜਾਂਦੀ ਹੈ, ਬੰਦ ਗੋਭੀ ਮਿਲ ਜਾਂਦੀ ਹੈ, ਜੋ ਮਰਜ਼ੀ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ, ਸਬਜ਼ੀਆਂ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਇਹਦੇ 'ਚ ਪਾ ਸਕਦੇ ਹੋ। ਤੇ ਇੱਕ ਵਾਰੀ ਪੋਹੇ ਤੇ ਚਾਵਲਾਂ ਦੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੇ ਬਣੇ ਨੇ। ਹਾਂਜੀ, ਹੁਣ ਅਸੀਂ ਲਾਸਟ ਤੇ ਪਾਵਾਂਗੇ ਇੱਕ ਨਿੰਬੂ, ਨਿਚੋੜ ਸਕਦੇ ਹੋ ਤੁਸੀਂ, ਅੱਧਾ ਨਿਚੋੜ ਲਓ, ਔਰ ਉੱਤੇ ਪਾਵਾਂਗੇ ਅਸੀਂ ਮੂੰਗਫਲੀ ਦੀਆਂ ਗਿਰੀਆਂ। ਠੀਕ ਹੈ ਜੀ, ਇਸ ਤਰ੍ਹਾਂ ਬੱਚਿਆਂ ਨੂੰ ਤੁਸੀਂ ਡੈਕੋਰੇਸ਼ਨ ਕਰਕੇ ਦਿਓ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਲੱਗਣਗੇ ਔਰ ਵੈਸੇ ਵੀ ਦੇਖਣ ਵਾਸਤੇ, ਦੇਖਣ ਨੂੰ ਵੀ ਬੜੇ ਵਧੀਆ ਲੱਗ ਰਹੇ ਨੇ। ਇਹ ਦੇਖੋ ਜੀ, ਹੁਣ ਮੈਂ ਨਿੰਬੂ ਨਿਚੋੜਨ ਲੱਗੀ ਹਾਂ ਉੱਪਰ। ਨਿੰਬੂ ਨਿਚੋੜ ਕੇ ਦੋਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ, ਕਿਉਂਕਿ ਪੋਹੇ ਤੇ ਅਸੀਂ ਜ਼ਰੂਰ ਪਾਉਂਦੇ ਹਾਂ ਤੇ ਅਸੀਂ ਚਾਵਲ ਮਿਕਸ ਕੀਤੇ ਨੇ ਤੇ ਚਾਵਲਾਂ ਦੇ ਉੱਤੇ ਵੀ ਪਾਵਾਂਗੇ ਫਿਰ, ਠੀਕ ਹੈ ਜੀ।
ਗੈਸ ਦੇ ਉੱਪਰ ਰੱਖ ਕੇ ਤੁਸੀਂ ਨਿੰਬੂ ਨਹੀਂ ਨਿਚੋੜਨਾ। ਜਦੋਂ ਵੀ ਤੁਸੀਂ ਨਿਚੋੜਨਾ, ਨੀਚੇ ਉਤਾਰ ਕੇ, ਜਦੋਂ ਤੁਸੀਂ ਪਲੇਟਿੰਗ ਕਰਨੀ ਹੈ ਜਾਂ ਪਲੇਟਾਂ 'ਚ ਬੱਚਿਆਂ ਨੂੰ ਪਾਉਣਾ। ਜਿੰਨਾ ਜਿੰਨਾ ਕਿਸੇ ਨੇ ਨਿੰਬੂ, ਕਈ ਬੱਚੇ ਨਹੀਂ ਖਾਂਦੇ ਤੇ ਜ਼ਰੂਰੀ ਨਹੀਂ ਹੈ ਵੀ ਤੁਸੀਂ ਉਹਨਾਂ ਵਾਸਤੇ ਪਾਓ। ਜਿਹੜੇ ਖਾਂਦੇ ਨੇ ਉਹਨਾਂ ਵਾਸਤੇ ਪਾ ਦਿਓ, ਜਿਹੜੇ ਨਹੀਂ ਖਾਂਦੇ ਉਹਨਾਂ ਵਾਸਤੇ ਨਾ ਪਾਓ। ਠੀਕ ਹੈ ਜੀ। ਅਸੀਂ ਪਲੇਟ 'ਚ ਵੀ ਪਾਤਾ। ਮੈਂ ਜਦੋਂ ਦੇਵਾਂਗੀ ਸਭ ਨੂੰ ਤੇ ਮੈਂ ਨਾਲ ਨਾਲ ਨਿੰਬੂ ਨਿਚੋੜ ਦੇਵਾਂਗੀ ਔਰ ਬੱਚੇ ਆਪੇ ਮਿਕਸ ਕਰਕੇ ਖਾ ਲੈਣਗੇ। ਠੀਕ ਹੈ ਜੀ। ਤੇ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਖਿਲਾਉਣਾ, ਬੱਚੇ ਬੜੇ ਖੁਸ਼ ਹੋਣਗੇ। ਜਿਵੇਂ ਫਰਾਈਡ ਰਾਈਸ ਬਣਦੇ ਨੇ, ਵੈਸੇ ਸੇਮ ਬਣ ਜਾਂਦੇ ਨੇ, ਪਰ ਪੋਹੇ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।